ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਵਾਹਿਗੁਰੂ। ਤੇ ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ, ਵਧੀਆ ਸਰਦਾਰੀ ਸੂਟ ਰਹਿਣਗੇ ਜੀ, ਵਿਦ ਦੁਪੱਟਾ ਸੂਟ ਰਹਿਣਗੇ ਜਿਹੜੇ ਆਪਾਂ ਦਿਖਾਵਾਂਗੇ। ਸਾਰਿਆਂ ਦਾ ਪ੍ਰਾਈਸ ਅਲੱਗ-ਅਲੱਗ ਰਹੂਗਾ, ਉਹ ਮੈਂ ਤੁਹਾਨੂੰ ਨਾਲ ਨਾਲ ਦੱਸਾਂਗੇ, ਸਕਰੀਨ ਤੇ ਵੀ ਲਾ ਦਾਂਗੇ। ਬਾਕੀ ਜੇ ਕਿਸੇ ਤਰ੍ਹਾਂ ਦਾ ਤੁਹਾਨੂੰ ਕੋਈ ਕਨਫਿਊਜ਼ਨ ਹੋਊਗੀ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਵੀ ਕਿਹੜੇ ਦਾ ਪ੍ਰਾਈਸ ਕਿੰਨਾ ਹੈਗਾ, ਉਹ ਤੁਹਾਨੂੰ ਦੱਸ ਦਾਂਗੇ ਆਪਾਂ WhatsApp ਦੇ ਉੱਤੇ। ਤੇ ਸਾਰਿਆਂ ਦਾ ਸਟੱਫ ਮੈਂ ਨਾਲ ਨਾਲ ਦੱਸਾਂਗੀ, ਵੀਡੀਓ ਨੂੰ ਧਿਆਨ ਨਾਲ ਦੇਖਿਓ, ਕਿਉਂਕਿ ਮੇਰਾ ਸਾਰਾ ਸਟੱਫ ਦਾ ਪ੍ਰਾਈਸ ਦਾ ਸਾਰਾ ਵਿੱਚ ਦੱਸਿਆ ਹੋਇਆ ਹੁੰਦਾ ਹੈਗਾ। ਤੇ ਭੈਣਾਂ ਦੀ ਬਹੁਤ ਜ਼ਿਆਦਾ ਇਹ ਉਹ ਸੀਗੀ, ਕਹਿੰਦੇ ਵੀ ਤੁਸੀਂ ਐਦਾਂ ਦੇ ਸੂਟ ਲੈ ਕੇ ਆਓ ਜਿਹੜੇ ਦੁਪੱਟੇ ਨਾਲ ਹੋਣ। ਦੁਪੱਟੇ ਨਾਲ ਆਪਣੇ ਕੋਲੇ ਹਰ ਤਰ੍ਹਾਂ ਦਾ ਫੈਬਰਿਕ ਹੈਗੇ ਜੀ। ਵੈਸੇ ਥੋੜ੍ਹਾ ਜਿਹਾ ਮੈਨੂੰ ਨਾ ਵੀਡੀਓ ਪਾਉਣ 'ਚ ਉਹ ਹੋ ਰਹੀ ਹੈ ਦਿੱਕਤ ਕਈ ਦਿਨਾਂ ਤੋਂ ਲੈ ਕਰਕੇ, ਤੇ ਅੱਗੇ ਮੈਂ ਤੁਹਾਨੂੰ ਦਿਖਾ ਰਹੀ ਹੈਗੀ। ਹਰ ਤਰ੍ਹਾਂ ਦਾ ਸਟੱਫ ਹੈਗਾ ਹੈਗਾ ਫੈਸਟੀਵਲ ਤੇ ਪਾਉਣ ਲਈ। ਸਰਦਾਰੀ ਸੂਟ ਨੇ ਜੀ ਇਹ, ਕਢਾਈਆਂ ਤੋਂ ਕੁਛ ਹਟ ਕੇ ਨੇਗੇ ਸਰਦਾਰੀ ਸੂਟ। ਐਦਾਂ ਦੇ ਸੂਟ ਤੁਸੀਂ ਪਾਉਂਗੇ, ਤੁਹਾਨੂੰ ਰੋਇਲ ਜਿਹੀ ਲੁੱਕ ਦੇਣਗੇ। ਐਦਾਂ ਦੇ ਸੂਟ ਪਟਿਆਲੇ, ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਦੇਖੋ ਆਪਾਂ ਨੂੰ ਮਿਲਦੇ ਨੇਗੇ, ਛੋਟੇ ਸ਼ਹਿਰਾਂ ਦੇ ਵਿੱਚ ਐਦਾਂ ਦੀਆਂ ਚੀਜ਼ਾਂ ਨਹੀਂ ਮਿਲਦੀਆਂ ਹੈਗੀਆਂ। ਜਿਹੜੀਆਂ ਭੈਣਾਂ ਇੱਦਾਂ ਦੀਆਂ ਚੀਜ਼ਾਂ ਲੈਣ ਦੀਆਂ ਚਾਹਵਾਨ ਨੇਗੀਆਂ, ਤਾਂ ਉਹ ਵੀਡੀਓ ਨੂੰ ਜ਼ਰੂਰ ਦੇਖਿਓ, ਐਂਡ ਤੱਕ ਦੇਖਿਓ ਤੇ ਫਿਰ ਤੁਸੀਂ ਪ੍ਰਾਈਸ ਜਾਣਿਓ। ਤੁਹਾਨੂੰ ਐਵੇਂ ਦੀਆਂ ਰੋਇਲ ਜਿਹੀ ਲੁੱਕ ਵਾਲੀਆਂ ਚੀਜ਼ਾਂ ਜਿਹੜੀਆਂ ਆਪਾਂ ਪ੍ਰੋਵਾਈਡ ਕਰਾਂਗੇ, ਘਰ ਬੈਠੇ ਬਿਠਾਏ ਤੁਹਾਨੂੰ ਭੇਜਾਂਗੇ। ਤੁਸੀਂ ਸਟਿਚ ਕਰਵਾ ਸਟਿਚ ਕਰਵਾ ਕੇ ਲੈਣਾ, ਵਿਦਆਊਟ ਸਟਿਚਿੰਗ ਲੈਣਾ ਹੈਗਾ, ਜਿੱਦਾਂ ਮਰਜ਼ੀ ਲੈ ਸਕਦੇ ਹੋਗੇ, ਪਰ ਤੁਸੀਂ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਿਓ। ਤੁਹਾਨੂੰ ਇਹ ਵਧੀਆ ਜਿਹੜੀਆਂ ਵਧੀਆ ਰੋਇਲ ਜਿਹੀ ਲੁੱਕ ਵਾਲੀਆਂ ਚੀਜ਼ਾਂ ਨੇ, ਸਰਦਾਰੀ ਚੀਜ਼ਾਂ ਨੇ, ਉਹ ਚੀਜ਼ਾਂ ਲੈ ਕੇ ਆਏ ਹਾਂ ਤੁਹਾਡੇ ਲਈ ਆਪਾਂ। ਲਓ ਜੀ, ਸਟਾਰਟ ਕਰਦੇ ਹਾਂ। ਕੁਛ ਕੁ ਸੂਟ ਮੈਂ ਅੱਜ ਦਿਖਾਵਾਂਗੀ, ਹੌਲੀ ਹੌਲੀ ਸਾਰੇ ਸੂਟ ਦਿਖਾਉਂਦੇ ਜਾਵਾਂਗੇ। ਸਭ ਤੋਂ ਪਹਿਲਾਂ ਪਿਓਰ ਚੰਦੇਰੀ ਦੇ ਸੂਟ ਦਿਖਾਵਾਂਗੀ ਜੀ ਮੈਂ ਤੁਹਾਨੂੰ, ਪਿਓਰ ਚੰਦੇਰੀ ਦੇ ਸੂਟ ਦਿਖਾਵਾਂਗੇ। ਦੇਖੋ, ਭੈਣਾਂ ਨੂੰ ਪਤਾ ਹੀ ਹੈਗਾ, ਹੁਣ ਤਾਂ ਸਾਰੀਆਂ ਭੈਣਾਂ ਨੂੰ ਪਤਾ ਮੋਸਟਲੀ, ਇਹ ਨਹੀਂ ਵੀ ਸ਼ਹਿਰਾਂ ਵਾਲੀਆਂ ਜਾਂ ਪਿੰਡਾਂ ਵਾਲੀਆਂ, ਸਾਰਿਆਂ ਨੂੰ ਪਤਾ ਹੀ ਹੈਗਾ, ਹੈ ਨਾ, ਜਿਹੜੇ ਇਹ ਇੱਦਾਂ ਦੇ ਸਟੱਫ ਲੈਂਦੇ ਨੇ। ਜਾਂ ਹੁਣ ਤਾਂ ਵੀ ਸਾਰਾ ਦਿਨ ਸੋਸ਼ਲ ਮੀਡੀਆ ਦਾ ਉਹ ਹੈਗਾ, ਸਾਰਾ ਪਤਾ ਚੱਲਦਾ ਹੈ ਜੀ ਕਿੰਨੇ ਕੁ ਪ੍ਰਾਈਸ ਦਾ ਸੂਟ ਹੁੰਦਾ ਹੈਗਾ। ਇਹ ਨਹੀਂ ਹੈਗਾ ਪਹਿਲਾਂ ਕਹਿੰਦੇ ਸੀ, ਭੈਣਾਂ ਕਹਿੰਦੀਆਂ ਨੇ ਜੀ ਵਰਕ, ਹੁਣ ਆਪਣੇ ਛੋਟੇ ਦੁਕਾਨਦਾਰ ਤਾਂ ਇਹ ਗੱਲਾਂ ਵੀ ਕਹਿੰਦੇ ਨੇ ਜੀ, ਜੇ ਹੁਣ ਇੰਨੇ ਮਹਿੰਗੇ ਅਸੀਂ ਪ੍ਰਿੰਟ ਸੂਟ ਲਿਆਵਾਂਗੇ, ਭੈਣਾਂ ਕਹਿ ਦੇਣਗੀਆਂ ਜੀ ਇਹ ਹੈਗਾ ਤਾਂ ਪ੍ਰਿੰਟਡ ਹੀ ਸੂਟ ਹੈ। ਨਹੀਂ ਜੀ, ਹੁਣ ਸਾਰਿਆਂ ਨੂੰ ਪਤਾ ਹੈਗਾ ਪ੍ਰਿੰਟਡ ਸੂਟ ਵੀ ਕਿੰਨੇ ਕਿੰਨੇ ਕੋਸਟਲੀ ਪਏ ਨੇ, ਸਾਰੀਆਂ ਭੈਣਾਂ ਨੂੰ ਪਤਾ ਹੀ ਹੈਗਾ। ਮੈਂ ਇਹ ਗੱਲ ਨਹੀਂ ਕਹਿੰਦੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਸਟੱਫ ਦੇ ਨਾਮ ਤੋਂ ਹੀ ਪਤਾ ਚੱਲ ਜਾਂਦਾ ਤੁਹਾਨੂੰ ਵੀ ਇਹ ਸਟੱਫ ਕਿੰਨਾ ਕੁ ਮਹਿੰਗਾ ਹੋਣ ਵਾਲਾ, ਸਸਤਾ ਹੋਣ ਵਾਲਾ। ਲਓ ਜੀ, ਇਹ ਪਿਓਰ ਚੰਦੇਰੀ ਦੇ ਸੂਟ ਰਹਿਣਗੇ ਜੀ, ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਹੈਗੀ ਹੁਣ। ਦੇਖੋ, ਇਹਦੇ ਨਾਲ ਨੀਚੇ ਐਦਾਂ ਫਰੋਜ਼ੀ ਕਲਰ ਦਾ ਇਹਦਾ ਪੱਟੀ ਆਊਗੀ ਨੀਚੇ, ਉੱਤੇ ਇਹ ਬੇਜ ਕਲਰ ਤੇ ਬਲੈਕ ਕਲਰ ਦੇ ਵਿੱਚ ਇਹਦਾ ਪ੍ਰਿੰਟਿੰਗ ਹੋਈ ਹੋਈ ਹੈ, ਤੇ ਇਹ ਵਾਲੀ ਇਹਦੀ ਜਿਹੜੀ ਚੰਦੇਰੀ ਦੀ ਹੀ ਬਾਟਮ ਰਹੂਗੀ। ਬਹੁਤ ਸੋਹਣਾ ਸੂਟ ਹੈਗਾ ਤੇ ਦੁਪੱਟੇ ਵਿਦ ਦੁਪੱਟਾ ਹੋਣਗੇ।
ਨਾਲ ਹੀ ਦੁਪੱਟੇ ਹੋਣਗੇ। ਇਹ ਕਾਟਨ ਬੇਸ ਵਾਂਗੂ ਹੀ ਹੁੰਦੇ ਨੇਗੇ ਚੰਦੇਰੀ ਦੇ ਸੂਟ ਤੇ ਬਹੁਤ ਸੋਹਣੇ ਸੂਟ ਨੇਗੇ। ਦੁਪੱਟਾ ਪੌਣੇ ਤਿੰਨ ਮੀਟਰ ਵਾਂਗੂ ਦੁਪੱਟਾ ਹੈਗਾ, ਇਹ ਵੱਡਾ ਦੁਪੱਟਾ ਹੈ ਪੂਰਾ ਖੁੱਲਾ ਡੁੱਲਾ, ਤੇ ਐਦਾਂ ਪ੍ਰੋਪਰ ਕੰਨੀ ਦੇ ਉੱਤੇ ਐਦਾਂ ਦੇਖੋ ਬਣਿਆ ਹੋਇਆ ਹੈਗਾ ਤੇ ਬਹੁਤ ਸੋਹਣਾ ਦੁਪੱਟਾ ਹੈਗਾ ਇਹ। ਇਹ ਵਾਲਾ ਸੂਟ ਬਹੁਤ ਸੋਹਣਾ, ਫਰੋਜੀ, ਬਲੈਕ ਤੇ ਬੇਜ ਕਲਰ, ਤਿੰਨੋਂ ਹੀ ਕਲਰ ਬਹੁਤ ਸੋਹਣੇ ਨੇਗੇ ਇਹਦੇ। ਤੇ ਮੈਂ ਤੁਹਾਨੂੰ ਦੁਬਾਰਾ ਫਿਰ ਦਿਖਾਉਣ ਦੀ ਕੋਸ਼ਿਸ਼ ਕਰਾਂਗੀ ਦੁਪੱਟਾ ਵੀ। ਦੇਖੋ ਜੀ, ਇਹ ਐਦਾਂ ਇਹਦਾ ਦੁਪੱਟਾ ਹੈਗਾ, ਬਹੁਤ ਸੋਹਣਾ। ਇੱਕ ਸਾਈਡ ਤੇ ਇਹਦਾ ਪ੍ਰਿੰਟ ਬਣਿਆ ਹੋਇਆ ਹੈਗਾ, ਇੱਕ ਸਾਈਡ ਤੇ ਇਹਦਾ ਪਲੇਨ ਹੈਗਾ। ਨਿਊ ਜੀ ਲੁੱਕ ਹੈ ਜੀ। ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੀ ਹਾਂ ਵੀਡੀਓ ਦਿਖਾਉਣ ਤੋਂ ਵੀ ਨਵਾਂ ਜਿਹਾ ਸਟਾਈਲ ਹੈਗਾ, ਸਟਾਈਲਿਸ਼ ਜਿਹੇ ਸੂਟ ਨੇ, ਗਰਲਿਸ਼ ਜਿਹੇ ਸੂਟ ਨੇਗੇ। ਐਦਾਂ ਦੇ ਸੂਟ ਦੇਖੋ ਰੋਇਲ ਜੀ ਲੁੱਕ ਪ੍ਰੋਵਾਈਡ ਕਰਦੇ ਨੇਗੇ ਆਪਾਂ ਨੂੰ। ਇਹ ਚੀਜ਼ ਹੈ ਜੀ। ਤੇ ਇਹ ਵਾਲੀ ਇਹਦੀ ਬਾਟਮ ਰਹੂਗੀ। ਚੰਦੇਰੀ ਦੇ ਸੂਟ ਰਹਿਣਗੇ ਜੀ, ਬਹੁਤ ਸੋਹਣੇ। ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ ਸਾਰੇ ਨਾਲ ਹੁੰਦੇ। ਤੇ ਨੈਕਸਟ ਕਲਰ ਜਿਹੜਾ ਆਪਣਾ ਆਊਗਾ, ਇਹ ਵੀ ਬਲੈਕ ਦੇ ਵਿੱਚ ਹੀ ਆਊਗਾ ਚੰਦੇਰੀ ਦਾ। ਤੇ ਮੈਂ ਤੁਹਾਨੂੰ ਨਾਲ ਨਾਲ ਦੱਸਾਂਗੀ ਕਿਹੜਾ ਸਟੱਫ ਹੈਗਾ, ਕਿਵੇਂ ਹੈਗਾ। ਦੇਖੋ, ਇਹ ਵਾਲਾ ਐਵੇਂ ਦਾ ਸੂਟ ਹੈ ਜੀ ਚੰਦੇਰੀ ਦਾ। ਬਹੁਤ ਸੋਹਣੀਆਂ ਚੀਜ਼ਾਂ ਨੇ ਜੀ, ਬਹੁਤ ਪਿਆਰੀਆਂ ਚੀਜ਼ਾਂ ਨੇਗੀਆਂ। ਇਹਦੀ ਸ਼ਰਟ ਹੈ, ਬਾਰਡਰ ਬਣਿਆ ਹੋਇਆ ਹੈਗਾ। ਐਦਾਂ ਦੀ ਚੀਜ਼ਾਂ ਤੁਸੀਂ ਹੈ ਨਾ, ਆਪਾਂ ਤਾਂ ਦੇਖੋ ਜੀ ਹਜੇ ਛੋਟਾ ਜਿਹਾ ਕੰਮ ਹੈ, ਇਹ ਨਹੀਂ ਕਹਿੰਦੇ ਕਿ ਬਾਹਲਾ ਵੱਡਾ ਆਪਣਾ ਉਹ ਹੈਗਾ, ਬਟ ਆਪਾਂ ਚੀਜ਼ਾਂ ਸੋਹਣੀਆਂ ਰੱਖਦੇ ਹਾਂ, ਕਿਉਂਕਿ ਮੈਂ ਇਵੇਂ ਇਹੀ ਸੋਚ ਕੇ ਕੰਮ ਸ਼ੁਰੂ ਕੀਤਾ ਸੀ ਕਿ ਆਪਾਂ ਵਧੀਆ ਤੋਂ ਵਧੀਆ ਚੀਜ਼ ਰੱਖੀਏ, ਚਾਹੇ ਥੋੜ੍ਹੀ ਰੱਖ ਲਈਏ, ਬਟ ਵਧੀਆ ਰੱਖੀਏ ਤੇ ਜੈਨੂਅਨ ਜਿਹੇ ਪ੍ਰਾਈਸ 'ਤੇ ਭੈਣਾਂ ਨੂੰ ਮਿਲ ਸਕਣ। ਹੁਣ ਵੱਡੇ ਵੱਡੇ ਬੁਟੀਕ ਬਣੇ ਹੋਏ ਨੇ ਜੀ, ਤੁਹਾਨੂੰ ਵੀ ਪਤਾ ਇੱਦਾਂ ਦੇ ਸੂਟ ਪਾਉਂਦੇ ਨੇ ਤੇ ਕੀ ਪ੍ਰਾਈਜ਼ ਰੱਖਦੇ ਨੇਗੇ। ਤੇ ਇੱਦਾਂ ਦੀਆਂ ਚੀਜ਼ਾਂ ਦੇ, ਇਹ ਸਾਰੀਆਂ ਚੀਜ਼ਾਂ ਨਾ ਉਹੀ ਚੀਜ਼ਾਂ ਨੇ, ਸੇਮ ਨੇ, ਬਟ ਆਪਣੀ ਆਪਾਂ ਤੁਹਾਡੇ ਲਈ ਹੁਣ ਲੈ ਕੇ ਹਰ ਇੱਕ ਚੀਜ਼ ਤੁਹਾਡੇ ਲਈ ਕੋਸ਼ਿਸ਼ ਕਰਿਆ ਕਰਾਂਗੇ ਵੀ ਲੈ ਕੇ ਆਈਏ। ਤੇ ਬਹੁਤ ਹੀ ਪਿਆਰਾ ਇਹਦਾ ਦੁਪੱਟਾ ਹੈਗਾ, ਬਹੁਤ ਸੋਹਣਾ ਦੁਪੱਟਾ ਹੈਗਾ ਇਹਦਾ। ਇਹ ਇਹ ਦੁਪੱਟਾ ਰਹੂਗਾ ਜੀ ਇਹਦਾ ਚੰਦੇਰੀ ਦਾ। ਬਲੈਕ ਕਲਰ ਦਾ ਸੂਟ ਹੈ ਜੀ ਇਹ, ਬੇਸ ਤੇ ਬਲੈਕ ਕਲਰ ਦਾ। ਮੈਂ ਤੁਹਾਨੂੰ ਦੁਬਾਰਾ ਤੋਂ ਕੋਸ਼ਿਸ਼ ਕਰਦੀ ਹਾਂ ਦਿਖਾਉਣ ਦੀ। ਬਹੁਤ ਸੋਹਣਾ ਸੂਟ ਹੈ, ਇਹਦਾ ਸਟੱਫ ਹੀ ਬਹੁਤ ਸੋਹਣਾ ਹੁੰਦਾ ਹੈਗਾ। ਲਓ ਜੀ, ਤੇ ਇਹ ਵਾਲਾ ਇਹਦਾ ਦੁਪੱਟਾ ਰਹੂਗਾ, ਬਹੁਤ ਪਿਆਰਾ ਦੁਪੱਟਾ ਹੈਗਾ, ਬਹੁਤ ਸੋਹਣਾ। ਤੇ ਨੈਕਸਟ ਕਲਰ ਆਊਗਾ ਜੀ ਇਹ ਵਾਲਾ, ਨੈਕਸਟ ਕਲਰ ਇਹ ਵਾਲਾ ਆਊਗਾ, ਮਸਟਰਡ, ਮਸਟਰਡ ਤੇ ਫਰੋਜ਼ੀ ਦਾ ਬਣਿਆ ਹੋਇਆ ਜੀ ਇਹ।
ਤੇ ਮਸਟਰਡ ਕਲਰ ਦੀ ਇਹਦੇ ਨਾਲ ਬਾਟਮ ਰਹੂਗੀ ਤੇ ਐਦਾਂ ਟੈਸਲ ਵਾਲਾ ਇਹਦਾ ਦੁਪੱਟਾ ਰਹੂਗਾ। ਬਹੁਤ ਸੋਹਣਾ ਦੁਪੱਟਾ ਹੈਗਾ ਇਹਦਾ। ਇਹਦਾ ਦੁਪੱਟਾ ਇਹਦਾ ਦੁਪੱਟਾ ਹੈਗਾ ਜਿਹੜਾ ਜ਼ਿਆਦਾ ਇਹਦੀ ਵਿਡਥ ਨਹੀਂ ਹੈਗੀ ਵੀ ਇਹ ਸਟਾਲ ਟਾਈਪ ਹੈਗਾ ਇਹਦਾ ਦੁਪੱਟਾ। ਦੂਜਿਆਂ ਦਾ ਦੁਪੱਟਾ ਖੁੱਲ੍ਹਾ ਡੁੱਲ੍ਹਾ ਹੈਗਾ, ਇਹਦੀ ਲੈਂਥ ਤਾਂ ਪੂਰੀ ਹੈ ਬਟ ਇਹ ਸਟਾਲ ਟਾਈਪ ਹੈ। ਇਹ ਤਾਂ ਸੀ ਜੀ ਆਪਣੇ ਚੰਦੇਰੀ ਦੇ ਸੂਟ ਤਿੰਨ। ਇਹਨਾਂ ਦਾ ਪ੍ਰਾਈਜ਼ ਜਿਹੜੇ ਮੈਂ ਇਹ ਵਾਲਾ ਸੂਟ ਹੈ, ਇਹਦਾ ਪ੍ਰਾਈਜ਼ ਰਹੂਗਾ ਪੈਂਤੀ ਸੌ ਰੁਪਏ। ਤੇ ਜਿਹੜੇ ਮੈਂ ਦੋ ਸੂਟ ਪਹਿਲਾਂ ਦਿਖਾ ਚੁੱਕੀ ਹਾਂ ਕਿ ਤੁਹਾਨੂੰ ਬਲੈਕ ਵਾਲੇ, ਤਿੰਨ ਹਜ਼ਾਰ ਰੁਪਏ, ਤੇ ਇਹਦਾ ਪ੍ਰਾਈਜ਼ ਵੀ ਤਿੰਨ ਹਜ਼ਾਰ ਰੁਪਏ। ਇਹਦਾ ਪ੍ਰਾਈਜ਼ ਵੀ ਤਿੰਨ ਹਜ਼ਾਰ ਹੈ, ਇਹਦਾ ਪ੍ਰਾਈਜ਼ ਵੀ ਤਿੰਨ ਹਜ਼ਾਰ ਹੈ ਤੇ ਇਹਦਾ ਪ੍ਰਾਈਜ਼ ਪੈਂਤੀ ਸੌ ਰੁਪਏ। ਜਿਹੜਾ ਸਟਾਲ ਦੁਪੱਟਾ ਸੂਟ ਹੈਗਾ ਮਸਟਰਡ ਕਲਰ ਦਾ, ਇਹ ਪੈਂਤੀ ਸੌ ਰੁਪਏ ਰਹੂਗਾ ਜੀ। ਇਹ ਚੰਦੇਰੀ ਦੇ ਸੂਟ ਸੀਗੇ। ਤੇ ਨੈਕਸਟ ਮੈਂ ਤੁਹਾਨੂੰ ਦਿਖਾਉਣ ਲੱਗੀ ਹੈਗੀ ਇੱਕ ਸੂਟ ਹੋਰ। ਕੋਸ਼ਿਸ਼ ਕਰਾਂਗੀ ਤੁਹਾਨੂੰ ਵਧੀਆ ਕਲੀਅਰ ਪਿਕਸ ਦਿਖ ਸਕੇ। ਲਓ ਜੀ, ਬਹੁਤ ਪਿਆਰਾ ਕਲਰ ਹੈਗਾ ਇਹਦਾ, ਬਹੁਤ ਸੋਹਣਾ, ਬਹੁਤ ਪਿਆਰਾ ਸ਼ੇਡ ਹੈਗਾ ਪਰਪਲ। ਤੇ ਇਹਦੇ ਉੱਤੇ ਨਾ ਇਦਾਂ ਹੈਂਡ ਵਰਕ ਹੋਇਆ ਹੋਇਆ ਹੈਗਾ, ਪ੍ਰੋਪਰ ਦਬਕੇ ਦਾ ਵਰਕ ਨਾਲ ਬੂਟੀ ਬਣੀ ਹੋਈ ਹੈ, ਹਾਈਲਾਈਟ ਕੀਤੀ ਹੋਈ ਹੈ ਬੂਟੀ, ਮਤਲਬ ਐਦਾਂ ਹਾਈਲਾਈਟ ਕੀਤੀ ਹੋਈ ਹੈਗੀ ਬੂਟੀ ਦਬਕੇ ਨਾਲ ਸਾਰੀ ਸ਼ਰਟ ਤੇ ਫਰੰਟ ਦੇ ਉੱਤੇ। ਬਹੁਤ ਸੋਹਣਾ ਕਲਰ ਹੈਗਾ ਇਹਦਾ, ਕਲਰ ਬੜਾ ਪਿਆਰਾ ਹੈਗਾ। ਸਾਰੇ ਅੱਗੇ ਫਰੰਟ ਦੇ ਉੱਤੇ ਦਬਕੇ ਨਾਲ ਜਿਹੜੀ ਬੂਟੀ ਹੈਗੀ ਹਾਈਲਾਈਟ ਕੀਤੀ ਹੋਈ ਹੈ ਤੇ ਪਿਓਰ ਕਰੇਪ ਦੀ ਇਹਦੀ ਜਿਹੜੀ ਬਾਟਮ ਰਹੂਗੀ, ਵਿਸਕੋਸ ਦੀ ਇਹਦੀ ਸ਼ਰਟ ਰਹੂਗੀ, ਲਾਈਲਕ ਪਰਪਲ ਸ਼ੇਡ ਹੈਗਾ ਗਾ। ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈਗਾ, ਦੁਪੱਟਾ ਵੀ ਬੜਾ ਪਿਆਰਾ। ਸਾਰੀਆਂ ਮੈਂ ਤੁਹਾਡੇ ਲਈ ਸਰਦਾਰੀ ਚੀਜ਼ਾਂ ਲੈ ਕੇ ਆਈ ਆਂਗੀ ਵੀ ਵਰਕ ਤੋਂ ਹਟ ਕੇ, ਇਹ ਵਰਕ ਤੋਂ ਹਟ ਕੇ ਜੇ ਚੀਜ਼ਾਂ ਨੇਗੀਆਂ। ਵਰਕ ਵਾਲੇ ਸੂਟ ਵੀ ਆਪਣੇ ਕੋਲੇ ਹੈਗੇ ਨੇ ਹਰ ਤਰ੍ਹਾਂ ਦੇ, ਬਟ ਮੈਂ ਤੁਹਾਡੇ ਲਈ ਇਹ ਚੀਜ਼ਾਂ ਲੈ ਕੇ ਆਈ ਹਾਂ ਕਿ ਤੁਸੀਂ ਵਰਕ ਤੋਂ ਹਟ ਕੇ ਕੁਝ ਸਰਦਾਰੀ ਜਿਹੀਆਂ ਚੀਜ਼ਾਂ ਪਾਓ। ਤੇ ਜਿੱਦਾਂ ਪਟਿਆਲੇ, ਚੰਡੀਗੜ੍ਹ ਵਰਗੇ ਸ਼ਹਿਰਾਂ ਵਾਸਤੇ ਆਪਾਂ ਕਹਿ ਦਿੰਦੇ ਹਾਂ ਜੀ ਇਹ ਸੂਟ ਆਪਾਂ ਕਿੱਥੋਂ ਲੈ ਕੇ ਆਉਂਦੇ ਨੇ, ਕਿਵੇਂ ਪਾਏ ਹੁੰਦੇ ਨੇ, ਉਹ ਚੀਜ਼ਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਬਹੁਤ ਸੋਹਣੇ ਵਿਸਕੋਸ ਦਾ ਦੁਪੱਟਾ ਰਹੂਗਾ, ਵਿਸਕੋਸ ਦੀ ਸ਼ਰਟ ਰਹੂਗੀ, ਪਿਓਰ ਕਰੇਪ ਦੀ ਇਹਦੀ ਬਾਟਮ ਰਹੂਗੀ ਤੇ ਇਹਦਾ ਪ੍ਰਾਈਸ ਰਹੂਗਾ ਜੀ ਤਿੰਨ ਹਜ਼ਾਰ ਰੁਪਏ। ਤੇ ਨੈਕਸਟ ਕਲਰ ਆ ਗਿਆ, ਨੈਕਸਟ ਸੂਟ ਆ ਗਿਆ ਜੀ ਰॉ ਸਿਲਕ ਦੇ ਉੱਤੇ। ਪਿਓਰ ਰॉ ਸਿਲਕ ਦਾ ਸੂਟ ਰਹੂਗਾ ਜੀ ਇਹ ਤੇ ਬਹੁਤ ਸੋਹਣੇ ਸੂਟ ਨੇ ਇਹ ਵੀ, ਬਹੁਤ ਪਿਆਰੇ ਸੂਟ ਨੇ। ਪ੍ਰਿੰਟਡ ਸ਼ਰਟ ਰਹੂਗੀ, ਨੀਚੇ ਇੱਦਾਂ ਬਾਰਡਰ ਆਊਗਾ, ਇੱਦਾਂ ਬਾਰਡਰ ਬਣਿਆ ਹੋਇਆ ਹੈਗਾ ਨੀਚੇ। ਕੋਈ ਡਿਜ਼ਾਈਨਿੰਗ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ ਇਹ ਸੂਟਾਂ ਤੇ। ਬਿਲਕੁਲ ਪਿਓਰ ਸੌਫਟ ਵਾਲਾ ਰॉ ਸਿਲਕ ਰਹੂਗਾ ਜੀ ਇਹ, ਬਿਲਕੁਲ ਪਿਓਰ ਵਾਲਾ, ਬਿਲਕੁਲ ਪਿਓਰ ਵਾਲਾ ਸਟੱਫ ਹੈਗਾ। ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ ਇਹ।
ਤੇ ਇਹਦੀ ਪਿਓਰ ਕਰੇਪ ਦੀ ਜਿਹੜੀ ਬਾਟਮ ਰਹੂਗੀ, ਦੇਖੋ ਜੀ, ਬਹੁਤ ਸੋਹਣਾ ਸ਼ੇਡ ਹੈ, ਅਨੀਅਨ ਪਿੰਕ ਜਿਹਾ ਸ਼ੇਡ ਹੈ। ਤੇ ਇਹਦੇ ਨਾਲ ਜਿਹੜਾ ਦੁਪੱਟਾ ਰਹੂਗਾ ਜੀ, ਫੁੱਲ ਪਿਓਰ ਚਨੂਨ ਦਾ, ਫੁੱਲ ਪਿਓਰ ਚਨੂਨ ਦਾ ਦੁਪੱਟਾ ਰਹੂਗਾ। ਇਹ ਦੇਖ ਸਕਦੇ ਹੋ ਤੁਸੀਂ, ਪੂਰਾ ਖੁੱਲਾ ਡੁੱਲਾ ਫੁੱਲ ਪਿਓਰ ਚਨੂਨ ਦਾ ਦੁਪੱਟਾ ਹੈ। ਉਹ ਨਹੀਂ ਹੈਗੀ ਹਾਰਡ ਵਾਲੀ ਚਨੂਨ ਹੋਵੇ, ਬਿਲਕੁਲ ਪਿਓਰ ਚਨੂਨ ਦਾ, ਜਿਹੜਾ ਚੌਦਾਂ ਸੌ ਪੰਦਰਾਂ ਸੌ ਰੁਪਏ ਪ੍ਰਾਈਸ ਦੇ ਵਿੱਚ ਆਉਂਦਾ ਹੈਗਾ, ਉਹ ਵਾਲਾ ਦੁਪੱਟਾ ਹੈ ਜੀ ਇਹ ਸੂਟਾਂ ਦੇ ਨਾਲ ਲਗਾਇਆ ਹੋਇਆ। ਤੇ ਨੈਕਸਟ ਕਲਰ ਇਹਦੇ ਵਿੱਚ ਆ ਗਿਆ ਜੀ ਲਾਈਟ ਜਿਹਾ ਸੀ ਗ੍ਰੀਨ, ਬਹੁਤ ਸੋਹਣਾ ਸੂਟ ਹੈ। ਚਲੋ ਸਾਰੇ ਦੀ ਫਿਨਿਸ਼ਿੰਗ ਨਾ ਖਰਾਬ ਕਰਾਂ, ਸੇਮ ਹੀ ਸੂਟ ਹੈਗਾ, ਸੇਮ ਹੀ ਦੁਪੱਟਾ ਰਹੂਗਾ ਇਹਦਾ। ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ ਰੁਪਏ। ਰॉ ਸਿਲਕ ਦੇ ਸੂਟਾਂ ਦਾ ਪ੍ਰਾਈਸ ਰਹੂਗਾ ਜੀ ਤਿੰਨ ਹਜ਼ਾਰ ਰੁਪਏ। ਤੇ ਉਸ ਤੋਂ ਬਾਅਦ ਆ ਗਿਆ ਜੀ ਕਰੇਪ ਦੇ ਸੂਟ। ਇਹ ਮੈਂ ਤੁਹਾਨੂੰ ਕਰੇਪ ਦਾ ਸੂਟ ਦਿਖਾਣੀ, ਜਿਹੜਾ ਖੁੱਲਾ ਉਹ ਦਿਖਾ ਦਿੰਦੀ ਹੈਗੀ। ਇਹਨਾਂ ਦੇ ਵਿੱਚੋਂ ਕੁਛ ਕੁ ਸੂਟ ਤਾਂ ਸੋਲਡ ਵੀ ਹੋ ਚੁੱਕੇ ਨੇਗੇ, ਇਦਾਂ ਹੀ ਵਿਜ਼ਿਟ ਕਰਨ ਵਾਲੇ ਕਸਟਮਰ ਲੈ ਗਏ ਨੇਗੇ ਤੇ ਮੇਰੇ ਤੋਂ ਵੀਡੀਓ ਨਹੀਂ ਬਣਾਈ ਗਈ ਹੈਗੀ। ਇਹ ਪਿਓਰ ਕਰੇਪ ਦਾ ਆਲ ਓਵਰ ਸੂਟ ਰਹੂਗਾ। ਇਹਦੇ ਵਿੱਚ ਮੈਨੂੰ ਇਦਾਂ ਲੱਗ ਰਿਹਾ ਅੱਜ ਵੀਡੀਓ ਕਲੀਅਰ ਨਹੀਂ ਆ ਰਹੀ ਹੈਗੀ ਇੰਨੀ ਮੇਰੀ। ਤੇ ਬਹੁਤ ਸੋਹਣੇ ਸੂਟ ਨੇਗੇ ਕਰੇਪ ਦੇ। ਜੇ ਤੁਸੀਂ ਇਹਨਾਂ ਦੇ ਪਿਕਸ ਮੰਗਵਾਓਗੇ, ਆਪਾਂ ਪਿਕਸ ਅਪਲੋਡ ਕਰ ਦਾਂਗੇ। ਕੋਸ਼ਿਸ਼ ਮੈਂ ਕਰਾਂਗੀ ਕਿ ਪਿਕਸ ਅਪਲੋਡ ਹੀ ਕਰਦਾਂ। ਤੇ ਇਹਦੇ ਨਾਲ ਇਹ ਆਲ ਓਵਰ ਸੂਟ ਰਹੂਗਾ ਜੀ, ਤੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਰਹੂਗਾ ਜੀ। ਇਹਦੇ ਨਾਲ ਸ਼ਿਫੋਨ ਦਾ ਦੁਪੱਟਾ ਹੈ। ਦੇਖੋ ਜੀ, ਇਹਦਾ ਬਾਰਡਰ ਬਣਿਆ ਹੋਇਆ ਹੈਗਾ, ਫਿਰ ਉੱਤੇ ਪਲੇਨ ਹੈਗਾ, ਦੂਜੀ ਸਾਈਡ ਵੀ ਬਾਰਡਰ ਬਣਿਆ ਹੋਇਆ। ਇਹਦੇ ਵਿੱਚ ਵੀ ਦੋ ਕਲਰ ਨੇਗੇ, ਇਹਦੇ ਵਿੱਚ ਵੀ ਦੋ ਕਲਰ ਨੇ। ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ ਰੁਪਏ, ਪੱਚੀ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਵੀਡੀਓ ਇਹਨਾਂ ਦੀ ਅਪਲੋਡ ਕਰ ਦਾਂਗੇ। ਬਾਕੀ ਜੇ ਕਿਸੇ ਤਰ੍ਹਾਂ ਦੀ ਹੋਰ ਕੋਈ ਕੁਐਰੀਜ਼ ਹੈਗੀ ਹੈ ਤਾਂ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਤੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਐਦਾਂ ਦੇ royal look ਵਾਲੇ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। ਬਹੁਤ ਸੋਹਣੇ ਸੂਟ ਨੇ ਜੀ, ਤੇ ਜਿਹੜਾ ਮਰਜ਼ੀ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। ਤੇ ਜਿਹੜੇ ਇਹ ਵਾਲੇ ਸੂਟ ਹੁੰਦੇ ਨੇ ਜੀ, ਜਿੱਦਾਂ ਆਪਾਂ ਇੱਦਾਂ ਦੇ ਇੱਦਾਂ ਦੇ ਸੂਟਾਂ ਦੇ ਵਿੱਚ ਸ਼ਿਪਿੰਗ ਹੈਗੀ ਜਿਹੜੀ ਉਹ ਇੰਡੀਆ ਦੀ ਫ੍ਰੀ ਹੁੰਦੀ ਹੈ, ਬਾਹਰ ਦੀ ਸ਼ਿਪਿੰਗ ਅਲੱਗ ਤੋਂ, ਉਹ ਤਾਂ ਦੇਖੋ ਪਤਾ ਹੀ ਹੈ ਭੈਣਾਂ ਨੂੰ, ਇੰਡੀਆ ਦੀ ਸ਼ਿਪਿੰਗ ਵਿਦ ਹੋਊਗੀ। ਤੇ ਬਾਕੀ ਜੇ ਕੋਈ ਵੀ ਕੁਐਰੀਜ਼ ਹੈਗੀ ਹੈ ਤਾਂ ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋਗੇ ਤੇ ਇਹਨਾਂ ਦੀ ਪਿਕਸ ਮੇਰੇ ਤੋਂ ਲੈ ਸਕਦੇ ਹੋਗੇ। Thank you ਜੀ।